ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਤੇ ਮੈਂ ਜੁਝਾਰ ਸਿੰਘ, ਆਪਣਾ ਚੈਨਲ ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਤੇ ਤੁਹਾਡਾ ਸਵਾਗਤ ਹੈ। ਤੇ ਮੈਂ ਚਾਹੁੰਦਾ ਕਿ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ ਦੋਸਤੋ, ਅੱਜ ਪਹੁੰਚੇ ਸੀਗੇ ਸਰਹੰਦ ਸ਼ਹਿਰ ਆ, ਐਮ ਸੀ ਪਾਰਕ ਦੇ ਨਾਲ ਆ, ਥੋੜ੍ਹੀ ਦੂਰੀ ਤੇ ਇਹ ਫੈਸ਼ਨ ਟੂਡੇ ਟੂਡੇ ਫੈਸ਼ਨ ਵਾਲਿਆਂ ਦਾ ਸ਼ੋਰੂਮ ਆ, ਜਿੱਥੇ ਪਹੁੰਚੇ ਹੋਏ ਅੱਜ। ਤੇ ਵੀਰ ਜਿਹੜੇ ਸੈਂਟੀ ਹੋਣੀ, ਬਾਈ ਹੋਣੀ ਤੇ ਵੀਰ ਉਹਨਾਂ ਦਾ ਬ੍ਰਦਰ ਨੇ ਇਹ ਵਿੱਕੀ ਵੀਰ ਆਪਣੇ ਨਾਲ ਬੈਠੇ ਨੇ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰੇ ਦਰਸ਼ਕਾਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ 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 ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰ ਵੱਲੋਂ ਪ੍ਰਵਾਨ ਕਰਨੀ ਹੈ ਨਾ ਜੀ। ਤੇ ਵੀਰ ਉਹਨਾਂ ਕੋਲ ਦੇਖੋ ਆਪਾਂ ਪਹੁੰਚੇ ਹੋਏ ਅੱਜ ਇਹਨਾਂ ਦੇ ਸ਼ੋਰੂਮ ਤੇ, ਜਾਣੀ ਕਿ ਹੈ ਨਾ। ਦੇਖੋ ਬਹੁਤ ਵਧੀਆ ਸ਼ੌਪ ਆ ਇਹ ਕੱਪੜਿਆਂ ਦੀ ਹੈ ਨਾ। ਜਿਵੇਂ ਕਿ ਅੱਗੇ ਹੁਣ ਵਿਆਹ ਸ਼ਾਦੀਆਂ ਚੱਲਣਗੇ, ਬਾਈ ਉਹਨਾਂ ਕੋਲ ਸਾਰੇ ਸਰਦੀਆਂ ਵਾਲੇ ਵੀ ਕੱਪੜੇ ਹੈਗੇ ਨੇ ਤੇ ਬਾਕੀ ਹੁਣ ਗਰਮੀ ਵਾਲੇ ਵੀ ਹੈਗੇ ਨੇ, ਜਿਵੇਂ ਹੁਣ ਮੌਸਮ ਦੇ ਹਿਸਾਬ ਨਾਲ। ਤੇ ਆਹ ਦੇਖ ਸਕਦੇ ਹੋ ਤੁਸੀਂ ਵੀਰੇ, ਇੱਧਰ ਦਿਖਾ ਦਿਓ ਮਾੜਾ ਜਿਹਾ ਕੈਮਰਾ ਘੁਮਾ ਕੇ, ਹੈ ਨਾ, ਕਿੰਨੇ ਸੋਹਣੇ ਕੱਪੜੇ ਨੇ। ਤੁਸੀਂ ਜਿਵੇਂ ਕਿ ਅੱਜ ਕੱਲ੍ਹ ਤੁਸੀਂ ਜਿਹੜੇ ਮੁੰਡੇ ਪਾਉਂਦੇ ਨੇ, ਸਾਰੇ ਹੀ ਬ੍ਰਾਂਡ ਨੇ ਬਾਈਆਂ ਕੋਲ ਹਰੇਕ। ਆਹ ਦੇਖ ਸਕਦੇ ਹੋ, ਜਿਹੜੇ ਵੀ ਮਰਜ਼ੀ ਕਲਰ 'ਚ ਤੁਸੀਂ ਆ ਕੇ ਦੇਖੋਗੇ ਨਾ, ਮਨ ਤੁਹਾਡਾ ਖੁਸ਼ ਹੋਵੇਗਾ ਇੱਥੇ ਆ ਕੇ, ਹੈ ਨਾ। ਆਪਾਂ ਵੀਡੀਓ ਬਹੁਤ ਹੀ ਬੜੀ ਨਹੀਂ ਬਣਾਉਣੀ ਹੈਗੀ। ਕਦੇ ਜਿੱਦਣ ਵੀਰ ਸੈਂਟੀ ਵੀਰ ਹੋਊਗਾ, ਅੱਜ ਵੀਰ ਉਹਨਾਂ ਦੇ ਬਰਾਦਰ ਨੇ ਵਿੱਕੀ ਬਾਈ ਜੀ, ਹੈ ਨਾ, ਤੇ ਨਾਲ ਆਪਣੇ ਵੀਰ ਜੀ ਬੈਠੇ ਨੇ। ਆਪਾਂ ਵੀਡੀਓ 'ਚ ਜਿਵੇਂ ਵੀਰ ਜੀ ਉਹਨਾਂ ਨਾਲ ਗੱਲਬਾਤ ਕਰੀਏ, ਤੁਹਾਡੇ ਨਾਲ ਸਤਿ ਸ੍ਰੀ ਅਕਾਲ ਬੁਲਾਈ ਆ ਇਹਨੇ। ਵੀਰ ਵਿੱਕੀ ਹੋਣੀ, ਮਾੜਾ ਦਿਖਾ ਦਿਓ ਵੀਰੇ ਇੱਧਰ। ਹਾਂਜੀ ਹਾਂ, ਆਪਾਂ ਬਹੁਤੀ ਗੱਲਬਾਤ ਨਾ ਕਰਦੇ ਹੋਏ ਵੀਡੀਓ ਇੰਨੀ ਕੁ ਬਣਾਉਣੀ ਆ, ਬਸ ਆਪਾਂ ਨੇ ਸੁਨੇਹਾ ਲਾਉਣਾ ਏ, ਠੀਕ ਹੈ ਜੀ, ਤੁਹਾਡੇ ਨਾਲ। ਜਿਹੜੇ ਵੀਰ ਕੱਪੜੇ ਅੱਜ ਕੱਲ੍ਹ ਖਰੀਦਦੇ ਨੇ, ਉਹਨਾਂ ਤੱਕ ਇਹੀ ਸੁਨੇਹਾ ਲਾਉਣਾ ਹੋਣਾ। ਦੇਖੋ ਕੱਪੜੇ ਬਾਈਆਂ ਕੋਲ ਬਹੁਤ ਵਧੀਆ ਬ੍ਰਾਂਡ ਆ ਤੇ ਜਿਵੇਂ ਕਿ ਗਰਮੀ ਵਾਲੇ ਵੀ ਹੈਗੇ ਨੇ ਤੇ ਹੁਣ ਅੱਗੇ ਮੌਸਮ ਹੁਣ ਥੋੜ੍ਹਾ ਜਿਹਾ ਚੇਂਜ ਹੋਣਾ, ਇੱਕ ਦੋ ਮਹੀਨਿਆਂ ਤੱਕ ਸਰਦੀਆਂ ਦਾ ਆਉਣਾ ਏ ਤੇ ਬਾਈਆਂ ਕੋਲ ਸਰਦੀ ਦਾ ਵੀ ਸਟਾਕ ਵਧੀਆ ਆ ਜਾਣਾ ਏ। ਤੇ ਕੁਆਲਿਟੀ ਦੀ ਗੱਲ ਆ ਸਾਰੀ ਤਾਂ ਵੀ ਕੱਪੜੇ ਦਾ ਬ੍ਰਾਂਡ ਆ ਅਸਲ 'ਚ, ਸਾਰਾ ਕੱਪੜਾ ਇਹਨਾਂ ਕੋਲ ਬ੍ਰਾਂਡ ਦਾ ਏ। ਆ ਜਿਵੇਂ ਤੁਸੀਂ ਵੇਖ ਸਕਦੇ ਹੋ, ਹੈ ਨਾ, ਲੇਵੀਜ ਹੋ ਗਿਆ ਤੇ ਹੋਰ ਪਰੈਡ ਪੈਰੀ, ਇਹ ਅਮਰੀਕਨ ਈਗਲ, ਸਾਰੇ ਹੀ ਕੁਆਲਿਟੀ ਦੇ ਕੱਪੜੇ ਨੇ ਬਾਈਆਂ ਉਹਨਾਂ ਕੋਲ। ਅੱਜ ਆਹ ਦਿਖਾ ਦਿਓ ਵੀਰ ਜੀ ਇੱਧਰ, ਹੈ ਨਾ, ਮਾੜਾ ਜਿਹਾ ਨੇੜੇ ਤੋਂ ਥੋੜ੍ਹਾ ਜਿਹਾ। ਹਾਂ, ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਸਾਰੇ ਹੀ ਬ੍ਰਾਂਡ ਬਾਈਆਂ ਕੋਲ ਹੈਗੇ ਨੇ ਕੱਪੜੇ ਦੇ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਹਾਂ, ਦੇਖੋ ਰੰਗ ਵੀ ਬਹੁਤ ਪਿਆਰੇ ਨੇ, ਕੁਆਲਿਟੀ ਆ। ਤੇ ਆਹ ਜੀਨਾਂ ਦੇਖੋ ਜੀ, ਪੈਂਟਾਂ ਜੀਨ ਦੇ ਵਿੱਚ, ਹੈ ਨਾ। ਤੇ ਆਹ ਦੇਖੋ ਹੋਰ ਸਟਿਪ 'ਚ ਜਿਹੜੇ ਵੀ ਤੁਹਾਡੇ ਕੋਲ।
ਸਾਰੇ ਬ੍ਰਾਂਡ ਵਧੀਆ ਨੇ, ਕੱਪੜਾ ਟੌਪ ਦੇ ਵਿੱਚ ਆ। ਜਿਹੜੀ ਗੱਲ ਆ ਨਾ, ਗੱਲ ਤਾਂ ਕੁਆਲਿਟੀ ਦੀ ਆ ਸਾਰੀ। ਤੇ ਆਹ ਦੇਖੋ ਵੀਰੇ, ਆਹ ਸਾਰੀਆਂ ਜਿਹੜੀਆਂ ਪੈਂਟਾਂ ਹੋ ਗਈਆਂ, ਲੋਅਰਾਂ ਹੋ ਗਈਆਂ, ਜਿਹੜੀ ਵੀ ਜਿਹੜੀ ਚੀਜ਼ ਚਾਹੀਦੀ ਆ ਤੁਹਾਨੂੰ ਇੱਥੇ ਹਰੇਕ ਚੀਜ਼ ਮਿਲੂਗੀ ਬਾਈਆਂ ਕੋਲ। ਜਿਵੇਂ ਦਾ ਵੀ ਬ੍ਰਾਂਡ ਚਾਹੀਦਾ, ਕੱਪੜਾ ਚਾਹੀਦਾ, ਬਾਈਆਂ ਕੋਲ ਹਰ ਇੱਕ ਕੁਆਲਿਟੀ ਦੀ ਚੀਜ਼ ਆ ਅਸਲ 'ਚ, ਹੈ ਨਾ। ਬਾਕੀ ਗੱਲ ਰਹੀ ਰੇਟ ਦੀ, ਪ੍ਰਾਈਜ਼ ਦੀ, ਜਿਹੜੀ ਤੁਸੀਂ ਸਾਡੀ ਵੀਡੀਓ ਨੂੰ ਬਾਈਆਂ ਕੋਲ ਆਉਂਗੇ, ਲਾਈਕ ਤੇ ਕਮੈਂਟ ਕਰਕੇ ਸ਼ੇਅਰ ਕਰਕੇ ਆਉਂਗੇ ਨਾ ਵੀਡੀਓ ਨੂੰ ਸਾਡੀ ਨੂੰ, ਦੱਸ ਦਿਓ ਬਾਈ ਨੂੰ ਵੀ ਇਹ ਚੈਨਲ 'ਤੇ ਵੀਡੀਓ ਦੇਖੀ ਸੀ ਤੁਹਾਡੀ ਜੀ ਅਸੀਂ, ਤੇ ਆਹ ਤੁਹਾਡੀ ਵੀਡੀਓ ਨੂੰ ਅਸੀਂ ਲਾਈਕ ਕਮੈਂਟ ਵੀ ਕਰਿਆ ਤੇ ਸ਼ੇਅਰ ਵੀ ਕਰਿਆ। ਬਾਈਆਂ ਨੂੰ ਸ਼ੇਅਰ ਕਰਕੇ ਆਉਂਗੇ ਨਾ ਤੇ ਬਾਈ ਤੁਹਾਡੀ ਇਸ ਕਰਕੇ ਥੋੜ੍ਹਾ ਜਿਹਾ ਤੁਹਾਨੂੰ ਪ੍ਰਾਈਜ਼ ਦੇ ਵਿੱਚ ਥੋੜ੍ਹਾ ਜਿਹਾ ਫਰਕ ਜ਼ਰੂਰ ਪਊਗਾ। ਫਿਰ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਤੁਹਾਨੂੰ ਡਿਸਕਾਊਂਟ ਦੇਣਗੇ ਬਾਈ ਕੱਪੜੇ ਦੇ ਵਿੱਚ। ਅਸਲ 'ਚ ਗੱਲ ਇਹ ਆ ਵੀ ਕੱਪੜਾ ਹੀ ਵਧੀਆ ਮਿਲੂਗਾ ਤੁਹਾਨੂੰ, ਠੀਕ ਹੈ ਜੀ। ਹੁਣ ਕੱਪ ਗੱਲ ਤਾਂ ਕੱਪੜੇ ਦੀ ਆ, ਬਾਕੀ ਡਿਸਕਾਊਂਟ ਵੀ ਦੇ ਦੇਣਗੇ। ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਉਂਗਾ ਬਾਈਆਂ ਉਹਨਾਂ ਕੋਲ ਤੇ ਦੱਸੋਗੇ ਵੀ ਬਾਈ ਆਹ ਵੀਡੀਓ ਸ਼ੇਅਰ ਕਰੀ ਤੀ, ਠੀਕ ਆ। ਬਾਈਆਂ ਕੋਲ ਆਪਣੀ ਵੀਡੀਓ ਚੈਨਲ ਦਾ ਨਾਮ ਦੱਸ ਦਿਓ, ਆਪਣਾ ਪੰਜਾਬ ਸੱਤ ਸੌ ਚੁਰਾਨਵੇਂ 'ਤੇ ਵੀਡੀਓ ਦੇਖੀ ਤੀ ਜੀ, ਤੁਹਾਡੀ ਵੀਡੀਓ ਦੇਖ ਕੇ ਲਾਈਕ ਕਮੈਂਟ ਵੀ ਕਰਿਆ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਆ, ਤੇ ਹੁਣ ਤੁਹਾਡੇ ਕੋਲ ਕੱਪੜਾ ਲੈਣਾ ਹੈ ਵੀਰੇ ਅਸੀਂ, ਠੀਕ ਆ। ਬਾਕੀ ਹੁਣ ਆਪੀ ਵੀਰ ਆਉਣੀ, ਬਾਕੀ ਡਿਸਕਾਊਂਟ ਕਰ ਦੇਣਗੇ ਕਿ ਵਿੱਕੀ ਬਾਈ ਆਉਣੀ। ਇੰਨਾ ਹੀ ਗੱਲ ਕਹਿਣੀ ਆ, ਬਹੁਤੀ ਨਹੀਂ ਕਹਿਣੀ ਹੈਗੀ। ਅਸੀਂ ਹੁਣ ਹੋਰਾਂ ਵਾਂਗੂ ਤੁਹਾਨੂੰ ਕੱਪੜਾ ਨਹੀਂ ਦਿਖਾਉਣਾ ਜੀ ਇੱਥੇ ਇੱਥੇ ਖੁੱਲ੍ਹ ਕੇ। ਅਸੀਂ ਐਂ ਹੁੰਦਾ ਨਾ ਵੀਰੇ, ਮਿਹਨਤ ਬਹੁਤ ਹੁੰਦੀ ਆ, ਤਾਂ ਇਹ ਖੁੱਲ੍ਹ ਕੇ ਦਿਖਾਈ ਜਾਈਏ। ਅਸਲ 'ਚ ਤੁਸੀਂ ਆਪ ਕੱਪੜਾ ਦੇਖਿਓ ਆ ਕਿ ਇੱਥੇ ਕੱਪੜਾ ਪਸੰਦ ਨਾ ਆਵੇ ਨਾ, ਫੇਰ ਕਿਹੋ ਮੈਨੂੰ ਕੁਆਲਿਟੀ ਦਾ। ਬਾਕੀ ਰੇਟ ਲਾ ਦੇਣਗੇ ਬਾਈ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਆਪਾਂ ਬਹੁਤੀ ਵੀਡੀਓ ਵੱਡੀ ਨਹੀਂ ਕਰਦੇ, ਆਪਾਂ ਵੀਡੀਓ ਨਿੱਕੇ ਕਰੀ ਆ ਤਾਂ ਜੋ ਕਿ ਤੁਹਾਨੂੰ ਸੁਨੇਹਾ ਲੱਗ ਜਾਵੇ, ਹੈ ਨਾ। ਤੇ ਬਾਕੀ ਬਾਈ ਉਹਨਾਂ ਦਾ ਨੰਬਰ ਆਪਾਂ ਦੱਸ ਦਿੰਦੇ ਹਾਂ ਵੀਡੀਓ 'ਚ, ਜਿਵੇਂ ਕਿ ਅਠਾਨਵੇਂ ਇੱਕ ਸੌ ਅਠਵੰਜਾ ਨੱਬੇ ਜ਼ੀਰੋ ਸੱਤਰ, ਤੇ ਦੂਸਰਾ ਨੰਬਰ ਹੈਗਾ ਬਾਈ ਉਹਨਾਂ ਦਾ ਨੜਿਨਵੇਂ ਇੱਕ ਸੌ ਸੰਤਾਲੀ ਬਿਆਲੀ ਅੱਠ ਸੌ ਤਰਾਸੀ। ਇਹ ਨੰਬਰ ਨੇ ਦੋ ਵੀਰ ਉਹਨਾਂ ਦੇ, ਤੇ ਇਹ ਨੰਬਰਾਂ 'ਤੇ ਬਾਈ ਉਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ। ਤੇ ਵੀਰੇ, ਦੁਕਾਨ ਹਰ ਇੱਕ ਸੰਡੇ ਵੀ ਖੁੱਲ੍ਹੀ ਹੁੰਦੀ ਆ ਕਿ ਆਫ ਹੁੰਦੀ ਆ?
ਹਾਂਜੀ ਹਾਂਜੀ, ਖੁੱਲ੍ਹੀ ਹੁੰਦੀ ਹੈ ਸੰਡੇ, ਸੰਡੇ ਵੀ ਖੁੱਲ੍ਹਦੀ ਹੈ।
ਹਾਂਜੀ, ਸੰਡੇ। ਹਾਂਜੀ ਹਾਂਜੀ ਹਾਂ, ਵੀਰ ਕਹਿੰਦੇ ਵੀ ਸੰਡੇ ਵਾਲੇ ਦਿਨ ਖੁੱਲ੍ਹੀ ਹੁੰਦੀ ਹੈ, ਜਿਹੜਾ ਮਰਜ਼ੀ ਦਿਨ ਆ ਜਾਓ, ਖੁੱਲ੍ਹੀ ਹੁੰਦੀ ਹੈ ਦੁਕਾਨ ਬਾਈਆਂ ਦੀ। ਬਾਕੀ ਕਿੰਨੇ ਤੋਂ ਕਿੰਨੇ ਵਜੇ ਤੱਕ ਖੁੱਲ੍ਹੀ ਹੁੰਦੀ ਹੈ ਜੀ ਦੁਕਾਨ ਆਪਣੀ?
ਇਹ ਸਵੇਰੇ ਨੌ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ।
ਹਾਂਜੀ ਦੋਸਤੋ, ਵੀਰ ਉਹਨਾਂ ਦੀ ਦੁਕਾਨ ਆ ਜਿਹੜੀ ਕਿ ਇਹ ਸਵੇਰੇ ਨੌ ਵਜੇ ਖੁੱਲ੍ਹ ਜਾਂਦੀ ਹੈ, ਸਵੇਰੇ ਤੋਂ ਲੈ ਕੇ ਸ਼ਾਮ ਦੇ ਅੱਠ ਨੌ ਵਜੇ ਤੱਕ ਖੁੱਲ੍ਹੀ ਹੁੰਦੀ ਹੈ ਜੀ। ਕਿਸੇ ਵੀ ਟਾਈਮ ਆ ਸਕਦੇ ਤੁਸੀਂ ਦਿਨ ਦੇ ਵਿੱਚ। ਤੇ ਬਾਕੀ ਉਹਨਾਂ ਦਾ ਬਾਈ ਉਹਨਾਂ ਦਾ ਆਪਾਂ ਨੇ ਨੰਬਰ ਦੱਸ ਦਿੱਤਾ, ਤੁਸੀਂ ਬਾਈ ਉਹਨਾਂ ਨਾਲ ਫੋਨ 'ਤੇ ਵੀ ਸੰਪਰਕ ਕਰ ਸਕਦੇ ਹੋ। ਤੇ ਆਪਣੀ ਵੀਡੀਓ ਤੁਸੀਂ ਸ਼ੇਅਰ ਜ਼ਰੂਰ ਕਰਨੀ ਆ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਪਾਂ ਇਹੀ ਗੱਲ ਕਹਿੰਦੇ ਆ, ਸ਼ੇਅਰ ਕਰਕੇ ਆਇਓ ਵੀ ਉਹਨਾਂ ਕੋਲ ਵੀਡੀਓ, ਤਾਂ ਹੀ ਤੁਹਾਨੂੰ ਡਿਸਕਾਊਂਟ ਮਿਲੂਗਾ। ਬਾਕੀ ਕੁਆਲਿਟੀ ਆ ਅਸਲ 'ਚ ਕੱਪੜਿਆਂ ਦੀ, ਹੈ ਨਾ। ਤੇ ਆਪਾਂ ਇੱਥੋਂ ਕਰਦੇ ਹਾਂ ਸਮਾਪਤ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।